ਜਸਪ੍ਰੀਤ ਕੌਰ ਤੇ B C A final year ਦੇ ਰਮਨਦੀਪ ਕੌਰ ਤੁਹਾਡੇ ਸਾਹਮਣੇ ਆਪਣਾ ਟੈਗੋਰ ਡਾਂਸ ਲੈ ਕੇ ਆ ਰਹੇ ਨੇ, ਕਲੈਪਿੰਗ ਕਰ।
ਪ੍ਰੋਗਰਾਮ ਕਰਵਾਇਆ ਗਿਆ ਸ਼ਹੀਦ ਭਗਤ ਸਿੰਘ ਕਾਲਜ ਫਾਰ ਵੂਮੈਨ ਪਟਿਆਲਾ ਵਿਖੇ, ਤੁਸੀਂ ਵੀ ਸ਼ਮੂਲੀਅਤ ਕੀਤੀ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਪਹਿਲਾਂ ਤਾਂ ਸਾਡੇ ਜਿੰਨੇ ਅੱਜ ਬੱਚਿਆਂ ਨੂੰ ਫੇਅਰਵੈਲ ਦਿੱਤੀ ਗਈ ਹੈ, ਜਿਹੜੇ ਪਾਸ ਆਊਟਸ ਨੇ, ਉਹਨਾਂ ਨੂੰ ਬਹੁਤ-ਬਹੁਤ ਵਧਾਈ। ਤੇ ਇਸ ਦੇ ਨਾਲ ਹੀ ਮੈਂ ਸਾ- ਸਮੂਹ ਸਾਡੇ ਹਲਕਾ ਵਾਸੀਆਂ ਨੂੰ, ਸਾਡੇ ਪਿੰਡ ਵਾਸੀਆਂ ਨੂੰ, ਕੁਰਾਲੀ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਅਪੀਲ ਕਰਦਾ ਵੀ ਨਵਾਂ ਜਿਹੜਾ ਸੈਸ਼ਨ ਹੈ, ਐਕੈਡੈਮਿਕ ਸੈਸ਼ਨ, ਉਹ ਅਗਲੇ ਕੁਝ ਮਹੀਨਿਆਂ 'ਚ ਸ਼ੁਰੂ ਹੋ ਜਾਣਾ ਤੇ ਐਡਮਿਸ਼ਨਸ ਵੀ ਜਲਦੀ ਓਪਨ ਕੀਤੀਆਂ ਜਾ ਰਹੀਆਂ ਨੇ। ਤੇ ਜਿੰਨੇ ਵੀ ਸਾਡੇ ਅ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਲੜਕੀਆਂ ਪੜ੍ਹਨਾ ਚਾਹੁੰਦੀਆਂ ਨੇ, ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸੰਨ ਉੱਨੀ ਸੌ ਅੱਸੀ ਦੇ ਲਗਭਗ ਸਥਾਪਨਾ ਹੋਈ ਸੀ ਤੇ ਉਦੋਂ ਦੀ ਅ, ਸ਼ਹੀਦ ਭਗਤ ਸਿੰਘ ਦੇ ਮਦਰ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ। ਤਾਂ ਮੇਰੇ ਨਾਨਾ ਜੀ ਸਵਰਗੀ ਸਰਦਾਰ ਬਚਿੱਤਰ ਸਿੰਘ ਜੀ ਪਡਿਆਲਾ, ਐਕਸ ਐਮ ਐਲ ਏ ਖਰੜ, ਉਸ ਤੋਂ ਬਾਅਦ ਰਾਜਵੀਰ ਸਿੰਘ ਜੀ ਪਡਿਆਲਾ ਨੇ ਇਸ ਕਾਲਜ ਦੀ ਸੇਵਾ ਨਿਭਾਈ ਤੇ ਹੁਣ ਮੈਂ ਨਿਭਾ ਰਿਹਾ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਬੱਚਿਆਂ ਨੂੰ ਇੱਕ ਬੜਾ ਸੁਚੱਜਾ ਐਟਮੋਸਫੇਅਰ ਦਿੱਤਾ ਜਾਂਦਾ, ਬੜਾ ਸਿਕਿਉਰ ਐਨਵਾਇਰਮੈਂਟ ਦਿੱਤਾ ਜਾਂਦਾ ਤੇ ਤੁਸੀਂ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਖਾਲਸਾ ਕਾਲਜ, ਅ, ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਫਾਰ ਵੂਮਨ ਪਡਿਆਲਾ ਵਿਖੇ ਦਾਖਲਾ ਦਿਵਾਓ ਤੇ ਆਪਾਂ ਆਪਣੇ ਹਲਕੇ ਦੇ ਬੱਚਿਆਂ ਨੂੰ ਹੋਰ ਅੱਗੇ ਵੱਧ ਚੜ੍ਹ ਕੇ ਪੜ੍ਹਾ ਸਕੀਏ। ਧੰਨਵਾਦ।
ਜੀ, ਲੜਕੀ ਦੇ ਮਾਮਲੇ ਦੇ ਵਿੱਚ ਪੇਰੈਂਟਸ ਕਈ ਵਾਰ ਸਿਕਿਉਰਿਟੀ ਨੂੰ ਲੈ ਕੇ ਕਾਫੀ ਫੀਲ ਕਰਦੇ ਆ, ਚਿੰਤਤ ਰਹਿੰਦੇ ਆ।
ਬਿਲਕੁਲ। ਦੇਖੋ, ਪਟਿਆਲਾ ਕਾਲਜ ਆਪਦੇ ਵੈਸੇ ਆਪਦੇ ਆਪ ਵਿੱਚ ਹੀ ਇੱਕ ਲੈਂਡਮਾਰਕ ਹੈ। ਅਸੀਂ ਕਦੇ ਵੀ ਅੱਜ ਤੱਕ, ਚਾਹੇ ਛੁੱਟੀ ਦਾ ਟਾਈਮ ਹੋਵੇ ਜਾਂ ਸਵੇਰੇ ਜਦੋਂ ਲੜਕੀਆਂ ਆਉਂਦੀਆਂ ਨੇ, ਅ, ਕਦੇ ਵੀ ਬਾਹਰ ਕੋਈ ਅਨਵਾਂਟਡ ਬੰਦਾ, ਐਲੀਮੈਂਟ ਕੋਈ ਖੜਾ ਨਹੀਂ ਹੋਣ ਦਿੰਦੇ ਇੱਥੇ। ਸੈਕੰਡਲੀ, ਜਿਹੜਾ ਸਾਡਾ ਕਾਲਜ ਹੈ, ਇਹ ਓਨਲੀ ਗਰਲਸ ਕਾਲਜ ਹੈ, ਕੋਐਡ ਨਹੀਂ ਹੈਗਾ। ਤਾਂ ਸੇਫਟੀ ਸਿਕਿਉਰਿਟੀ ਲਈ ਤਾਂ ਵੈਸੇ ਹੀ ਸਾਡਾ ਇੱਕ ਕਹਿ ਸਕਦੇ ਹਾਂ ਵੀ ਇੱਕ ਟ੍ਰੇਡਮਾਰਕ ਹੈ ਵੀ ਜਿਹੜਾ ਅਸੀਂ ਇਨਸ਼ੋਰ ਕਰਦੇ ਹਾਂ ਬੱਚਿਆਂ ਨੂੰ। ਸਨ ਉੱਨੀ ਸੌ ਅੱਸੀ ਤੋਂ ਲੈ ਕੇ ਹੁਣ ਤੱਕ ਲਗਭਗ ਪੰਤਾਲੀ ਸਾਲ ਹੋ ਚੁੱਕੇ ਨੇ ਤੇ ਕਦੇ ਵੀ ਪਟਿਆਲਾ ਕਾਲਜ ਵਿਖੇ ਕੋਈ ਐਦਾਂ ਦੀ ਦੁਰਘਟਨਾ ਜਾਂ ਕੋਈ ਐਦਾਂ ਦੀ ਇਨਸੀਡੈਂਸ ਨਹੀਂ ਹੋਈ ਜਿਹਦੇ ਨਾਲ ਕੋਈ ਇਨਸਿਕਿਉਰਿਟੀ ਜ਼ਾਹਿਰ ਹੋਵੇ। ਤਾਂ ਬੱਚਿਆਂ ਦੀ ਸਿਕਿਉਰਿਟੀ ਸਾਡਾ ਫਸਟ ਪ੍ਰੈਫਰੈਂਸ ਹੈ।
ਤਾਂ ਕੋਰਸਾਂ ਦੀ ਗੱਲ ਕੀਤੀ ਗਈ ਹੈ, ਕਈ ਕੋਰਸਾਂ ਦੀਆਂ ਜਿਹੜੀਆਂ ਫੀਸਾਂ ਬਹੁਤ ਜ਼ਿਆਦਾ ਹੈ, ਪੇਰੈਂਟਸ ਉਸ ਨੂੰ ਅਫੋਰਡ ਨਹੀਂ ਕਰ ਪਾਉਂਦੇ ਜਿਹੜੇ ਅ, ਗਰੀਬ ਪਰਿਵਾਰਾਂ ਨਾਲ ਸੰਬੰਧਿਤ।
ਦੇਖੋ, ਗਰੀਬ ਪ- ਪਰਿਵਾਰਾਂ ਲਈ ਸਕੀਮਾਂ ਵੀ ਨੇ, ਅ, ਜੋ ਵੀ ਸੈਂਟਰ ਤੋਂ ਆਉਂਦੀ ਹੈ ਜਾਂ ਸਟੇਟ ਗਵਰਨਮੈਂਟ ਤੋਂ ਆਉਂਦੀ ਹੈ, ਸਾਰੀਆਂ ਸਕੀਮਾਂ ਦਿੱਤੀਆਂ ਜਾਂਦੀਆਂ ਨੇ। ਔਰ ਇਸ ਦੇ ਨਾਲ ਹੀ ਸਾਡਾ ਫੀਸ ਸਟਰਕਚਰ ਪਹਿਲਾਂ ਹੀ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਹੜੇ ਹੋਰ ਪ੍ਰਾਈਵੇਟ ਕਾਲਜਸ ਨੇ, ਉਹਨਾਂ ਦੇ ਕੰਪੈਰੀਟਿਵਲੀ ਬਹੁਤ ਘੱਟ ਹੈ। ਅਸੀਂ ਅ, ਸਿਰਫ ਇਹਦੇ ਵਿੱਚ ਮੋਸਟਲੀ ਜਿਹੜਾ ਮੇਜਰ ਪਾਰਟ ਫੀ ਦਾ ਹੁੰਦਾ, ਉਹ ਜਿਹੜਾ ਯੂਨੀਵਰਸਿਟੀ ਨੂੰ, ਪੰਜਾਬ ਯੂਨੀਵਰਸਿਟੀ ਨੂੰ ਐਫੀਲੀਏਸ਼ਨ ਦੇ ਤੌਰ ਤੇ ਬੱਚੇ ਦੀ ਜਿਹੜੀ ਫੀਸ, ਐਗਜ਼ਾਮੀਨੇਸ਼ਨ ਫੀਸ ਜਾਂ ਦਾਖਲਾ ਫੀਸ ਜਾਣੀ ਹੁੰਦੀ ਹੈ, ਉਹ ਫੀਸ ਹੈ। ਸਾਡਾ ਜਿਹੜਾ ਕਾਲਜ ਦੀ ਫੀਸ ਹੈ, ਉਹ ਬਿਲਕੁਲ ਨਾਮਾਤਰ ਹੈ। ਤਾਂ ਫੀਸਿਸ ਸਾਡੀਆਂ ਬਾਕੀ ਪ੍ਰਾਈਵੇਟ ਅਦਾਰਿਆਂ ਨਾਲੋਂ ਲਗਭਗ ਅੱਧੀਆਂ ਨੇ।
ਅ, ਦੂਰੋਂ ਦਰਾਡੋਂ ਜੋ ਬੱਚੇ ਜੁੜਨਾ ਚਾਹੁੰਦੇ ਆ, ਕਿ ਉਹਨਾਂ ਲਈ ਟਰਾਂਸਪੋਰਟ ਦਾ ਵੀ ਕੋਈ ਵਿਵਸਥਾ ਹੈ?
ਦੇਖੋ, ਅਸੀਂ ਹਰਮੀਤ ਜੀ, ਅਸੀਂ ਚਾਹੁੰਦੇ ਹਾਂ ਵੀ ਕੋਈ ਵਿਵਸਥਾ ਕੀਤੀ ਜਾਵੇ। ਜਿੱਦਾਂ ਹੀ ਹੁਣ ਸਾਡੇ ਕੋਲ ਜਿੱਦਾਂ ਸਟਰੈਂਥ ਲਗਭਗ ਤਿੰਨ ਸੌ ਦੇ ਨੀਅਰ ਅਬਾਊਟ ਹੈਗੀ ਹੈ, ਜਿੱਦਾਂ ਹੀ ਕੋਈ ਰੂਟ ਇਸ ਸਾਲ ਜਦੋਂ ਨਵਾਂ ਬੈਚ ਆਉਂਦਾ, ਜੇ ਬੱਚਿਆਂ ਦੀ ਕੋਈ ਰਿਕੁਆਇਰਮੈਂਟ ਹੋਊਗੀ ਤਾਂ ਡੈਫੀਨੇਟਲੀ ਉਹਦੇ ਉੱਤੇ ਵਰਕ ਕੀਤਾ ਜਾ ਸਕਦਾ। ਫਿਲਹਾਲ ਸਾਡੇ ਮਤਲਬ ਕਾਲਜ ਵੱਲੋਂ ਕੋਈ ਟਰਾਂਸਪੋਰਟੇਸ਼ਨ ਨਹੀਂ ਹੈਗੀ, ਬਟ ਜੇ ਬੱਚੇ ਚਾਹਣਗੇ ਤਾਂ ਡੈਫੀਨੇਟਲੀ ਕੋਈ ਪੂਲ ਇਨ ਕਰਕੇ ਕੋਈ ਸਿਸਟਮ ਇੱਦਾਂ ਦਾ, ਬੱਸ ਜਾਂ ਉਹਨਾਂ ਨੂੰ ਕੋਈ ਵੈਨ ਜਾਂ ਕੋਈ ਆਟੋ ਪ੍ਰੋਵਾਈਡ ਕੀਤਾ ਜਾ ਸਕਦਾ।
ਅ, ਕਈ ਪਰਿਵਾਰਾਂ ਦੀ ਅਜਿਹੀ ਸੋਚ ਹੁੰਦੀ ਹੈ ਮਾਂ-ਬਾਪ ਦੀ ਵੀ ਟੈਂਥ ਜਾਂ ਪਲੱਸ ਟੂ ਕਰਵਾ ਕੇ ਬੱਚੀਆਂ ਵਿਆਹ ਦਿੱਤੀਆਂ ਜਾਣ ਜਾਂ ਅੱਗੇ ਪੜ੍ਹਾਈ ਨਾ ਕਰਵਾਈ ਜਾਵੇ, ਜਾਂ ਫਿਰ ਕਈ ਅ, ਆਰਥਿਕ ਪੱਖੋਂ ਕਮਜ਼ੋਰ ਹੁੰਦੇ ਆ, ਉਹ ਵੀ ਨਹੀਂ ਕਰਾਉਂਦੇ। ਕੀ ਇਹੋ ਜਿਹੇ ਪੇਰੈਂਟਸ ਨੂੰ ਕਹਿਣਾ ਚਾਹੁੰਦੇ?
ਮੇਰਾ ਬਿਲਕੁਲ ਉਹਨਾਂ ਨੂੰ ਅਪੀਲ ਹੈ, ਮੈਸੇਜ ਹੈ ਵੀ ਤੁਸੀਂ ਬੱਚੇ ਦਾ ਪਲੱਸ ਟੂ ਤੱਕ ਪੜ੍ਹੇ ਦਾ ਕੋਈ ਵੈਲਿਊ ਹੀ ਨਹੀਂ ਹੈ। ਤੁਹਾਨੂੰ ਇੱਕ ਬੇਸਿਕ ਗ੍ਰੈਜੂਏਸ਼ਨ ਬਹੁਤ ਇੰਪੋਰਟੈਂਟ ਹੈ। ਜੇ ਬੱਚੇ ਨੂੰ ਕੱਲ੍ਹ ਨੂੰ ਤੁਸੀਂ ਬਾਹਰ ਵੀ ਭੇਜਣਾ, ਜਿਹੜਾ ਇੱਕ ਗ੍ਰੈਜੂਏਟ ਬੱਚਾ ਬਾਹਰ ਜਾਂਦਾ ਹੈ, ਉਹਦਾ ਪੇ ਸਕੇਲ ਕੁਝ ਹੋਰ ਹੁੰਦਾ ਹੈ, ਜਿਹੜਾ ਪਲੱਸ ਟੂ ਕਰਕੇ ਜਾਂਦਾ, ਉਹਦੀ ਲਾਈਫ ਸਟਾਈਲ ਕੁਝ ਹੋਰ ਹੁੰਦੀ ਹੈ। ਇਸ ਕਰਕੇ ਚਾਹੇ ਆਪਾਂ ਇੱਥੇ ਰਹਿਣਾ, ਚਾਹੇ ਧੀਆਂ ਨੂੰ ਵਿਆਹੁਣਾ ਹੈ, ਹਰ ਕੰਮ, ਹਰ ਲਾਈਫ ਦੇ ਵਿੱਚ ਐਜੂਕੇਸ਼ਨ ਨੇ ਕੰਮ ਆਉਣਾ ਤੇ ਮਿਨੀਮਮ ਗ੍ਰੈਜੂਏਸ਼ਨ ਜਿਹੜੀ ਹੈ ਹਰ ਬੱਚੇ ਨੂੰ ਕਰਨੀ ਚਾਹੀਦੀ ਹੈ, ਉਹਦਾ ਅਧਿਕਾਰ ਹੈ।